ਸੁਹਾਗਣ ਹੋ ਜਾ ਉਹਦੀ। ਤੂੰ ਨਹੀਂ ਦੇਖ ਸਕਦਾ ਤੇ ਉਹਦੀਆਂ ਮਿੰਨਤਾਂ ਕਰ, ਪਰ ਖਿਆਲ ਰੱਖੀ ਉਹ ਤੇਰੀ ਸੇਜ ਤੇ ਆਉਣਾ ਚਾਹੁੰਦਾ। ਇੱਥੇ ਮਨ ਨੂੰ ਇਸਤਰੀ ਦਾ ਰੂਪ ਧਾਰਨ ਕਰਵਾ ਦਿੱਤਾ। ਗੁਰਬਾਣੀ ਵਿੱਚ ਦੁਹਾਗਣ, ਸੁਹਾਗਣ ਤੇ ਬੈਰਾਗਣ, ਤਿੰਨ ਇਸਤਰੀਆਂ ਦਾ ਜ਼ਿਕਰ ਆਇਆ। ਇਹ ਤਿੰਨੇ ਮਨ ਹੀ ਨੇ। ਦੁਹਾਗਣ ਓਏ ਜਿਹੜੀ ਸਾਰਾ ਦਿਨ ਤੇ ਰਾਤ ਜਿਸ ਦਾ ਜੀਵਨ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾਲ ਵਿਚਰਦਾ ਹੈ। ਮਨ ਕਿੱਥੇ ਬੈਠਾ ਹੈ? ਨੇਤਰਾਂ 'ਚ ਬੈਠਾ ਹੈ। ਤੇ ਮਹਾਰਾਜ ਨੇ ਇੱਥੋਂ ਪ੍ਰਕਾਸ਼ ਦੇਣਾ ਨੇਤਰਾਂ ਨੂੰ। ਉਹ ਕਹਿੰਦੇ ਉਹ ਤੈਨੂੰ ਮਿਲਣ ਆਉਂਦਾ ਤੇ ਤੇਰੀ ਸੇਜ ਤੇ ਅੱਗੇ ਕਦੇ ਕ੍ਰੋਧ ਬੈਠਾ ਹੁੰਦਾ, ਕਦੇ ਲੋਭ ਬੈਠਾ ਹੁੰਦਾ, ਤੂੰ ਉਹਨਾਂ ਦੇ ਮੰਜੀਆਂ ਲਵਾਈਆਂ ਹੋਈਆਂ ਨੇ। ਉਹ ਮਾਲਕ ਆਉਂਦਾ ਦਰਸ਼ਨ ਦੇਈਏ, ਉਹ ਅੱਗੇ ਲੋਭ ਬੈਠਾ ਹੁੰਦਾ ਹੈ। ਉਹ ਸਾਰਾ ਦਿਨ ਝੋਰੇ ਕਰਦਾ ਹੁੰਦਾ ਉੱਥੇ ਬੈਠ ਕੇ ਵੀ ਆਹ ਨਹੀਂ ਆਪਣਾ ਬਣਿਆ, ਆਹ ਨਹੀਂ ਬਣਿਆ, ਹੋਰ ਤਾਂ ਬੜਾ ਕੁਛ ਹੋ ਗਿਆ, ਜੇ ਕਿਤੇ ਆ ਇੰਨਾ ਕੁ ਆਹ ਪਲਾਟ ਬਣ ਜਾਂਦਾ, ਆ ਇੰਨੀ ਕੁ ਆਪਣੀ ਜਾਇਦਾਦ ਵੱਧ ਜਾਂਦੀ, ਆ ਬੱਚੇ ਐਂ ਹੋ ਜਾਂਦੇ। ਫਿਰ ਘੰਟਾ ਪਿਆ ਮਾਲਕਾਂ ਦਾ ਦੇਈਏ ਦਰਸ਼ਨ, ਚੱਲ ਕੇ ਅਗਾਂਹ ਕ੍ਰੋਧ ਬੈਠਾ ਹੁੰਦਾ, ਫਲਾਣੇ ਨੇ ਮੇਰੇ ਨਾਲ ਬੜੀ ਮਾੜੀ ਕੀਤੀ, ਉਹਨੇ ਐਂ ਬੜੀ ਕੀਤੀ। ਉਹ ਆਂਹਦਾ ਕਿਹਨੂੰ ਦਰਸ਼ਨ ਦੇਈਏ, ਅੱਗੇ ਤਾਂ ਉਹ ਬੈਠੇ ਨੇ। ਪੰਜਾਂ ਨੂੰ ਉਹਨੇ ਦਰਸ਼ਨ ਨਹੀਂ ਦੇਣੇ, ਉਹ ਨੌਕਰ ਦੇਣੇ ਮਨ ਨੂੰ ਨੇ। ਮਨ ਆਪ ਸੁੱਤਾ ਪਿਆ ਤੇ ਉਹ ਇੱਥੇ ਆਉਂਦਾ। ਫੇਰ ਆਉਂਦਾ ਇਹਨਾਂ ਨੂੰ ਮੋਹ ਬੈਠਾ ਹੁੰਦਾ, ਮੇਰੇ ਬੱਚਿਆਂ ਦਾ ਕੀ ਬਣੇਗਾ। ਤੇ ਕੀ ਕਹਿੰਦੇ ਨੇ, ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ, ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਧਨ ਦੀ ਸੇਜ ਤੇ ਆਵੇ ਕਿਵੇਂ, ਉਹ ਤਾਂ ਲੀਤੜਾ ਤਾਂ ਲਬ ਨਾਲ ਰੰਗਿਆ ਪਿਆ ਤੇ ਉਹ ਪੰਜੇ ਬੈਠੇ ਹੋਏ ਆ। ਉਹ ਆਂਹਦੇ ਇਸ ਤਰ੍ਹਾਂ ਕਰੋ, ਮੇਰੀ ਗੱਲ ਸੁਣੋ, ਜਿਹੜੀ ਸੁਹਾਗਣ ਹੁੰਦੀ ਉਹ ਇੱਕ ਦੀ ਹੁੰਦੀ ਆ। ਤੁਸੀਂ ਹੁਣ ਪੰਜਾਂ ਦੇ ਹੋ ਚੁੱਕੇ ਹੋ, ਕਦੇ ਉਹ ਸੇਜ ਤੇ ਆਇਆ, ਕਦੇ ਉਹ ਸੇਜ ਤੇ ਆਇਆ, ਤੁਹਾਨੂੰ ਆਨੰਦ ਦੇ ਰਹੇ। ਇਹਨਾਂ ਪੰਜਾਂ ਨੂੰ ਉਠਾ, ਮਾਫੀ ਮੰਗ ਤੇ ਬੈਠਣ ਨਾ ਦੇ, ਤੇ ਭੈ ਅਤੇ ਭਾਉ ਦੇ ਵਿੱਚ ਉਸ ਪਤੀ ਪਰਮੇਸ਼ਰ ਦਾ ਇੰਤਜ਼ਾਰ ਕਰ ਤੇ ਉਹਨੂੰ ਵਾਜਾਂ ਮਾਰ। ਭੈ ਕੀਆਂ ਦੇ ਸਲਾਈਆਂ ਨੈਣੀ, ਭਾਵ ਕਾ ਕਰ ਸ਼ਿੰਗਾਰੋ। ਪਤੀ ਪਰਮੇਸ਼ਰ ਦੇ ਪ੍ਰੇਮ ਦੇ ਵਿੱਚ ਸ਼ਿੰਗਾਰ ਕਰ, ਉਸਤਤ ਕਰ ਉਹਦੀ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਤੇ ਭੈ ਦੇ ਨਾਲ, ਭੈ ਦਾ ਮਤਲਬ ਕੀ ਹੈ ਵੀ ਜਿਹੜੇ ਬੰਦੇ ਦੇ ਮਨ 'ਚ ਭਉ ਭੈ ਹੁੰਦਾ ਹੈ ਨਾ ਜੀ, ਡਰ ਹੁੰਦਾ ਹੈ, ਉਹ ਪੰਜਾਂ ਦੇ ਨਾਲ ਨਹੀਂ ਰਲਦਾ। ਉਹ ਕਿਉਂ ਨਿੰਦਿਆ ਕਰੇਗਾ ਕਿਸੇ ਦੀ, ਉਹਨੂੰ ਮਾਲਕ ਦਾ ਭੈ ਆ, ਰੁੱਸ ਨਾ ਜਾਏ। ਕਿਉਂ ਕਾਮ ਵਿੱਚ ਜਾਏਗਾ, ਕਿਉਂ ਪਰਤਰੀ ਪਰ ਰੂਪ ਵਿੱਚ ਜਾਏਗਾ। ਪਰਤਰੀ ਰੂਪ ਨ ਪੇਖੈ ਨੇਤਰ, ਸਾਧ ਕੀ ਟਹਿਲ ਕਰਨ ਨ ਸੁਣੈ ਕਾਹੂ ਕੇ ਨਿੰਦਾ, ਸਭ ਤੇ ਜਾਣੈ ਇੰਦਰੀ ਜਿਤ ਪੰਚ ਦੋਖ ਤੇ ਰਹਿਤ, ਨਾਨਕ ਕੋਟ ਮਦੇ ਕੋ ਐਸਾ ਅਪਰਸ। ਹੁਣ ਉਹ ਗੁਰਮੁਖ ਦੱਸ ਰਹੇ ਸੀ, ਜਿਵੇਂ ਆਪਾਂ ਸਵੇਰੇ ਗੁਰਬਾਣੀ 'ਚ ਪੜ੍ਹਿਆ ਸੀਗਾ ਵੀ ਪਹਿਲੋਂ ਹਉਮੈ ਛੱਡੀ, ਫਿਰ ਦੂਜੀ ਲੋਕ ਕੀ ਕਹਿਣਗੇ ਇਹ ਛੱਡਿਆ। ਲੋਕ ਤਾਂ ਚਾਰ ਯੁੱਗ ਹੋ ਗਏ ਆਪਾਂ ਨੂੰ ਕਹੀ ਜਾਂਦੇ ਨੇ, ਇਹਨਾਂ ਪਿੱਛੇ ਤਾਂ ਯੁੱਗਾਂ 'ਚ ਫਿਰਨੇ ਆ।
ਕਬੀਰ ਸਾਹਿਬ ਕਹਿੰਦੇ ਇਸ ਵਾਰ ਤੌਬਾ ਕਰ ਲਈ ਵੀ ਛੱਡ ਦਿਓ ਪੈਂਡਾ ਸਾਡਾ, ਤੁਸੀਂ ਬੜਾ ਕੁਝ ਕਹਿ ਲਿਆ ਸਾਨੂੰ, ਤੁਹਾਡੀ ਪਰਵਾਹ ਨਹੀਂ ਇਸ ਵਾਰ। ਇਸ ਵਾਰ ਅਸੀਂ ਆਪ ਦੀ ਪਰਵਾਹ ਕਰਨੀ ਹੈ। ਕੋਈ ਭਾਵੇਂ ਮੈਨੂੰ ਮੂਰਖ ਆਖੇ, ਕੋਈ ਬੇਤਾਲਾ ਆਖੇ, ਕੋਈ ਚੋਰ ਆਖੇ, ਜੋ ਮਰਜ਼ੀ ਹੈ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੇ ਤੋ ਕਿਆ ਕੀਜੈ। ਮੇਰਾ ਭਗਤੀ ਲਈ ਮਨ ਮੰਨ ਗਿਆ, ਲੋਕਾਂ ਦਾ ਨਹੀਂ ਮੰਨਿਆ, ਨਹੀਂ ਮੰਨਿਆ ਤੇ ਕਹਿੰਦੇ ਮੈਂ ਕੀ ਕਰਾਂ।